ਜਲੰਧਰ ਵੈਸਟ ਦੇ ਜਿਹੜੇ ਚੋਰ ਮਿਨਿਸਟਰ ਦਾ ਪੂਰਾ ਪਰਿਵਾਰ ਭ੍ਰਸ਼ਟ, ਜਿਹੜੇ ਅਰਬਨ ਅਸਟੇਟ ਵਾਲੇ, ਜੇਪੀ ਨਗਰ ਵਾਲੇ ਇਮਾਨਦਾਰ ਲੋਕ ਹੈ। ਦੋਨੋਂ ਪਿਓ ਪੁੱਤਰ ਦੀ ਮੇਰੇ ਕੋਲ ਆਡੀਓ ਆ ਗਈ ਹੈ ਵਸਟ, ਜਿਨ੍ਹਾਂ ਨੇ WhatsApp ਤੇ ਕਾਲ ਕੀਤੀ ਹੈ। ਬੇਟਾ A double B ਨੂੰ ਮੈਂ ਦੱਸਣਾ ਚਾਹੁੰਦਾ ਕਿ ਤੇਰੇ ਪਿਓ ਤੋਂ ਲੈ ਕੇ ਤੇਰੇ ਤੱਕ, ਤੇਰੇ ਭਰਾ ਤੱਕ ਮੇਰੇ ਕੋਲ ਬਹੁਤ ਐਵੀਡੈਂਸ ਹੈ। ਇਸ ਮੈਦਾਨ ਦੇ ਵਿੱਚ ਆ ਤੇ ਸਹੀ ਇੱਕ ਵਾਰੀ। ਇਸ ਲੋਕਾਂ ਨੂੰ ਲੁੱਟ ਰਹੇ ਆ, ਗਰੀਬਾਂ ਨੂੰ। ਉਹਨਾਂ ਦੀ ਇੱਕ ਹੋਰ ਆਡੀਓ ਆ ਗਈ ਹੈ ਮੇਰੇ ਕੋਲ। ਜਲੰਧਰ ਵੈਸਟ ਦੇ ਜਿਹੜੇ ਚੋਰ ਮਿਨਿਸਟਰ ਦਾ ਪੂਰਾ ਪਰਿਵਾਰ ਭ੍ਰਸ਼ਟ, ਜਿਹੜੇ ਅਰਬਨ ਅਸਟੇਟ ਵਾਲੇ, ਜੇਪੀ ਨਗਰ ਵਾਲੇ ਇਮਾਨਦਾਰ ਲੋਕ ਹੈ। ਦੋਨੋਂ ਪਿਓ ਪੁੱਤਰ ਦੀ ਮੇਰੇ ਕੋਲ ਆਡੀਓ ਆ ਗਈ ਹੈ ਵਸਟ, ਜਿਨ੍ਹਾਂ ਨੇ WhatsApp ਤੇ ਕਾਲ ਕੀਤੀ ਹੈ ਕਿ ਲੋਕਾਂ ਨੂੰ ਕਿਹਾ ਕਿ ਸਾਢੇ ਛੇ ਵਜੇ ਪਹੁੰਚੋ ਤੇ ਪੂਰਵ ਐਮਐਲਏ Sheetal Angural ਦੇ ਖਿਲਾਫ ਫਲਾਣੀ ਫਲਾਣੀ ਭਾਸ਼ਾ ਨਾਲ ਲਾਈਵ ਹੋ ਕੇ ਬੋ ਦੱਸੋ। ਬੇਟਾ A double B ਨੂੰ ਮੈਂ ਦੱਸਣਾ ਚਾਹੁੰਦਾ ਕਿ ਤੇਰੇ ਪਿਓ ਤੋਂ ਲੈ ਕੇ ਤੇਰੇ ਤੱਕ, ਤੇਰੇ ਭਰਾ ਤੱਕ ਮੇਰੇ ਕੋਲ ਬਹੁਤ ਐਵੀਡੈਂਸ ਹੈ। ਇਸ ਮੈਦਾਨ ਦੇ ਵਿੱਚ ਆ ਤੇ ਸਹੀ ਇੱਕ ਵਾਰੀ। ਦੇਖ ਲਓ ਦੋਸਤੋ, ਹਜੇ ਦੋ ਘੰਟੇ ਨਹੀਂ ਹੋਏ, ਇਹ ਜਿਹੜੇ ਕਰਪਸ਼ਨ ਨਾਲ ਮੰਤਰੀ ਜਿਹੜਾ ਜਲੰਧਰ ਵੈਸਟ ਦਾ, ਉਹਦੀ ਹੋਰ ਇੱਕ ਆਡੀਓ ਮੇਰੇ ਕੋਲ ਪਹੁੰਚ ਗਈ ਹੈ ਕਿ ਲੋਕਾਂ ਨੂੰ ਕਿੱਦਾਂ ਡਰਾ ਕੇ ਧਮਕਾ ਕੇ ਕਹਿ ਰਹੇ ਆ ਕਿ ਕਾਉਂਸਲਰ ਆ ਕੇ ਲਾਈਵ ਹੋ ਕੇ ਕਹਿਣ ਕਿ ਭਗਤ ਜੀ ਬਹੁਤ ਇਮਾਨਦਾਰ ਮੰਤਰੀ ਹੈ। ਤੇਰੀ ਇਮਾਨਦਾਰੀ ਵੀ ਕੱਢਾਂਗਾ, ਜਿਹੜਾ ਡੇਢ ਕਿਲੋ ਲੋਕਾਂ ਦੇ ਥੁੱਕ ਸੱਟਦਾ ਨਾ, ਉਹਦਾ ਵੀ ਜਵਾਬ ਦਵਾਂਗਾ। ਮੇਰੇ ਕੋਲ ਇੱਕ ਇੱਕ ਚੀਜ਼ ਦਾ ਜਵਾਬ ਹੈ ਦੋਸਤੋ। ਇਹ ਲਾਈਵ ਹੋਣ, ਦੱਸਾਂਗਾ ਕਿ ਇਹਦਾ ਖਾਨਦਾਨ ਕੀ ਕਰਦਾ, ਇਹਨਾਂ ਦੇ ਖਾਨਦਾਨ ਦੇ ਲੋਕ ਕੀ ਕਰਦੇ ਆ। ਇੱਕ ਇੱਕ ਚੀਜ਼ ਦਾ ਜਿਹੜਾ ਐਵੀਡੈਂਸ ਹੈ, ਮੈਂ ਬਾਰ-ਬਾਰ ਕਹਿ ਰਿਹਾ ਕਿ ਨਸ਼ੇ ਵਾਲੇ ਤੋਂ ਕਿੰਨੇ ਪੈਸੇ ਲੈਂਦੇ ਆ। ਪਹਿਲੇ ਦੋ ਲੱਖ ਮਹੀਨਾ ਸੀ, ਹੁਣ ਕਿੰਨਾ ਮਹੀਨਾ ਹੋ ਗਿਆ। ਤਹਿਸੀਲਦਾਰਾਂ ਦੇ ਜਿਹੜੇ ਲੱਗੇ ਲੋਕ ਤਹਿਸੀਲਾਂ ਦੇ ਵਿੱਚ, ਉਹਨਾਂ ਕੋਲ ਕਿੰਨੀ ਤਰੀਕ ਨੂੰ ਕਿੰਨੇ ਪੈਸੇ ਆਉਂਦੇ ਆ। ਜਿਹੜੇ ਲੋਕ ਪੁਲਿਸ ਦੇ ਜਿਹੜੇ ਪਰਚੇ ਕੈਂਸਲ ਕਰਾਉਂਦੇ, ਜਿਹੜੇ ਫੋਨਾਂ ਕਰਨ ਦੇ ਕਿੰਨੇ ਪੈਸੇ ਲੱਗਦੇ ਆ। ਪਟਵਾਰੀਆਂ ਨੂੰ ਬੁਲਾ ਕੇ ਕੀ ਕਿਹਾ ਜਾਂਦਾ ਹੈ। ਹਰ ਚੀਜ਼ ਦਾ ਐਵੀਡੈਂਸ ਲੈ ਕੇ ਆਵਾਂਗਾ। ਪਰ ਜਿਹੜੇ ਕੌਂਸਲਰ ਸਾਥੀ, ਮੇਰੀ ਉਹਨਾਂ ਨਾਲ ਲੜਾਈ ਨਹੀਂ, ਮੈਂ ਗਰੀਬਾਂ ਦੀ ਲੜਾਈ ਲੜ ਰਿਹਾ। ਉਹਨਾਂ ਗਰੀਬ ਲੋਕਾਂ ਦੇ ਘਰਾਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਨੋਟਿਸ ਲਵਾ ਕੇ ਪੈਸੇ ਲਏ ਜਾਂਦੇ ਆ, ਉਹਨਾਂ ਦੀ ਲੜਾਈ ਲੜ ਰਿਹਾ। ਮੇਰੀ ਲੜਾਈ ਸਿਰਫ ਤੇ ਸਿਰਫ ਰਾਜਨੀਤੀ ਮੰਚ ਦੇ ਉੱਤੇ ਆ। ਬਾਕੀ ਜਿੰਨੇ ਵੀ ਮੇਰੇ ਪਰਿਵਾਰ ਬਾਰੇ ਬੋਲਣਾ, ਮੇਰੇ ਬਾਰੇ ਬੋਲਣਾ ਨਾ, ਆਪਣੇ ਆਪ ਦੇ ਵਿੱਚ ਐਵੀਡੈਂਸ ਦੇ ਨਾਲ ਬੋਲੀਓ। ਮੈਂ ਉਂਗਲ ਕਰਕੇ ਬੋਲ ਰਿਹਾ, ਮੇਰੇ ਖਿਲਾਫ ਕਾਰਵਾਈ ਕਰਾਓ, ਮੈਂ ਪ੍ਰੂਫ ਨਾ ਦੇ ਸਕਾਂ ਤੇ ਮੈਨੂੰ ਅਰੈਸਟ ਕੀਤਾ ਜਾਵੇ, ਨਹੀਂ ਤੇ ਇਸ ਮੰਤਰੀ ਕੋਲੋਂ ਅਸਤੀਫਾ ਲਿਆ ਜਾਏ। ਉਸਦੇ ਪੁੱਤਰ ਦੇ ਖਿਲਾਫ ਕੀ ਕਾਰਵਾਈ ਕਰਨੀ ਹੈ ਜਿਹਦੇ ਖਿਲਾਫ ਬਾਈ ਨੇਮ ਕੰਪਲੇਂਟ ਹੈ ਵਿਜੀਲੈਂਸ ਦੇ ਕੋਲ, ਇਸ ਦੇ ਪੁੱਤਰ ਦੇ ਖਿਲਾਫ, ਕਿਉਂਕਿ ਜਿਹੜਾ ਏਟੀਵੀ ਫੜਿਆ, ਉਹਦੇ ਤੋਂ ਇਲਾਵਾ ਜਿਹੜੇ ਜਿਹੜੇ ਲੋਕਾਂ ਨਾਲ ਮਿਲੀਆਂ ਭਗਤਾਂ, ਜਿਹੜੀਆਂ ਕਲੋਨੀਆਂ ਪਹਿਲੇ ਢਾਈਆਂ ਗਈਆਂ, ਬਾਅਦ ਚ ਕਿੰਨੇ ਨਾਲ ਸੈਟਿੰਗ ਹੋਈ ਹੈ। ਇਹ ਮੇਰੀ ਆਡੀਓ ਨਹੀਂ ਹੈ ਦੋਸਤੋ, ਇਹ ਮੇਰੇ ਕੋਲ ਉਹਨਾਂ ਕੋਲੋਨਾਈਜ਼ਰਾਂ ਦੀ ਆਡੀਓ ਹੈ। ਜਿਹੜੇ ਲੋਕਾਂ ਨੇ ਕਲੋਨੀਆਂ ਦੇ ਕੰਮ ਕਰਵਾਣੇ ਆ, ਉਹਨਾਂ ਨੂੰ ਕੋਈ ਲੀਡਰਾਂ ਨਾਲ ਲੈਣਾ ਦੇਣਾ ਕੋਈ ਨਹੀਂ ਹੈ। ਉਹ ਆਪਣੇ ਮੂੰਹ ਚੋਂ ਕਹਿ ਰਹੇ ਆ ਕਿ A double B ਨਾਲ ਕਿੰਨੀ ਦਾ ਸੈਟਿੰਗ ਕੀਤੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਲੋਕ ਕਹਿ ਰਹੇ ਜਿਹੜੇ ਇਹਨਾਂ ਦੇ ਪੀਏ ਆ।
ਜਿਹੜੇ ਇਹਨਾਂ ਦੇ ਪੁੱਤਰ ਦੇ ਪੀਏ ਆ, ਮੇਰੇ ਕੋਲ ਉਹਨਾਂ ਦੀ ਆਡੀਓ ਹੈ ਕਿ ਜਲੰਧਰ ਉੱਥੇ ਵੈਸਟ ਦੇ ਵਿੱਚ ਕੀ ਹੋ ਰਿਹਾ। ਇਸ ਕਰਕੇ ਕਿ ਜੇ ਕਿਸੇ ਨਾਲ ਪੰਗਾ ਲੈਣਾ ਹੈ ਤੇ ਸਾਹਮਣੇ ਆ ਕੇ ਲਓ, ਤਾਂ ਤੁਹਾਨੂੰ ਜਲੰਧਰ ਵੈਸਟ ਲੋਕ ਜਵਾਬ ਦੇਣਗੇ ਇਸ ਚੀਜ਼ ਦਾ। ਬਾਕੀ ਮੇਰਾ ਉਹਨਾਂ ਸਾਥੀਆਂ ਨੂੰ ਹੈ।